ਤੁਹਾਨੂੰ ਹੁਣ ਅਪਡੇਟ ਕੀ ਮਿਲਿਆ ਅੰਦਰੋਂ?
ਮੂਰਖ ਬਹੁਤ ਦੁਨੀਆ ਦੁਨੀਆ ਇੱਥੇ, ਥੋੜ੍ਹੀ ਜਿਹੀ TRP ਲਈ, ਪੈਸਿਆਂ ਲਈ ਹੈ ਨਾ, ਕਿਸੇ ਦੇ ਦੁੱਖ ਦਾ ਮਜ਼ਾਕ ਬਣਾ ਦਿੰਦੇ ਆ। ਸੋਸ਼ਲ ਮੀਡੀਆ 'ਤੇ ਕੁਝ ਖਬਰਾਂ ਦੇਖੀਆਂ, AI ਨਾਲ ਐਡਿਟ ਕਰਕੇ RIP ਲਿਖ ਕੇ ਕੁਝ ਲੋਕੀ ਪਾ ਰਹੇ ਨੇ। ਉਹਨਾਂ ਲੋਕਾਂ ਦੇ ਮੈਨੂੰ ਤਰਸ ਆਉਂਦਾ ਯਾਰ। ਸਰਕਾਰਾਂ ਤੋਂ ਬੜਾ ਵੱਡਾ ਸ਼ਿਕਵਾ ਸਾਡਾ। ਮੈਨੂੰ ਜਿੱਥੇ ਪਤਾ ਲੱਗਿਆ ਕਿ ਇਹ ਐਕਸੀਡੈਂਟ ਹੋਇਆ ਅਵਾਰਾ ਪਸ਼ੂਆਂ ਕਰਕੇ, ਫਿਰ ਆਪਾਂ ਟੈਕਸ ਕਾਹਦੇ ਲਈ ਦੇ ਰਹੇ ਹਾਂ ਬਾਈ? ਇੱਦਾਂ ਦਾ ਕਾਨੂੰਨ ਹੋਣਾ ਚਾਹੀਦਾ, ਜਿਹੜੇ ਇਲਾਕੇ ਦੇ ਵਿੱਚ ਅਵਾਰਾ ਪਸ਼ੂਆਂ ਕਰਕੇ ਐਕਸੀਡੈਂਟ ਹੁੰਦਾ, ਉੱਥੋਂ ਦੇ ਪ੍ਰਸ਼ਾਸਨ ਤੇ SDM ਤੇ DC ਤੇ ਚਾਹੇ MLA ਹੈ, ਪਰਚਾ ਦਰਜ ਹੋਣਾ ਚਾਹੀਦਾ, ਜੇਲ੍ਹ ਹੋਣੀ ਚਾਹੀਦੀ ਹੈ। ਇੰਨੇ ਲੋਕੀ ਵਰਲਡ ਵਾਰ 'ਚ ਨਹੀਂ ਮਰੇ ਜਿੰਨੇ ਐਕਸੀਡੈਂਟਾਂ 'ਚ ਤੇ ਅਵਾਰਾ ਪਸ਼ੂਆਂ ਕਰਕੇ ਮਰ ਰਹੇ ਆ।
ਸਾਡੇ ਹਰਮਨ ਪਿਆਰੇ ਗਾਇਕ Rajvir Jawanda ਦੀ ਜ਼ਿੰਦਗੀ ਦੀ ਖਾਤਰ ਦੁਆਵਾਂ ਹੋ ਰਹੀਆਂ ਨੇ। ਸਭ ਤੋਂ ਪਹਿਲੀ ਤਸਵੀਰ ਜਦੋਂ ਅਸੀਂ ਦੇਖੀਏ ਤਾਂ ਦਰਬਾਰ ਸਾਹਿਬ ਤੋਂ ਵੀ ਇੱਕ ਅਰਦਾਸ ਹੁੰਦੀ ਹੈ, ਉਹ ਕੀਤੀ Resham Anmol ਹੋਰਾਂ ਨੇ। ਅੰਮ੍ਰਿਤਸਰ ਸੀ ਜਦੋਂ, ਉੱਥੇ ਜ਼ਮੀਨ ਪੱਧਰੀ ਕਰਨ ਦੀ ਸੇਵਾ ਚੱਲ ਰਹੀ ਸੀ। ਸਾਡੇ ਨਾਲ ਨੇ ਇਸ ਵਕਤ ਫੋਰਟਿਸ ਹਸਪਤਾਲ ਵਿੱਚ ਖੜ੍ਹੇ ਹਾਂ। ਅਫਵਾਹਾਂ ਦਾ ਦੌਰ ਨਾਲ ਨਾਲ ਜਾਰੀ ਹੈ, ਪਰ ਲਗਾਤਾਰ ਕਲਾਕਾਰਾਂ ਵੱਲੋਂ ਬੇਨਤੀਆਂ ਕੀਤੀਆਂ ਜਾ ਰਹੀਆਂ ਕਿ ਪਰਿਵਾਰ ਨੂੰ ਹੋਰ ਦੁੱਖ 'ਚ ਨਾ ਪਾਇਆ ਜਾਵੇ ਇਸ ਤਰ੍ਹਾਂ ਦੀਆਂ ਗੱਲਾਂ ਨਾਲ। ਇੱਕ ਤੇ ਔਖੀ ਘੜੀ ਦੇ ਵਿੱਚ ਜੀ ਅਸੀਂ ਬੰਦੇ ਦੇ ਚੰਗੇ ਗੁਣਾਂ ਦੀ ਜਿੱਥੇ ਗੱਲ ਕਰ ਰਹੇ ਹੁੰਦੇ ਹਾਂ, ਕਿੱਥੇ ਵਿੱਚ ਸ਼ਰਾਰਤੀ ਲੋਕ ਵੀ ਆ ਜਾਂਦੇ ਆ। ਅਸੀਂ ਦੇਖ ਰਹੇ ਹਾਂ ਸਵੇਰ ਤੋਂ ਤੁਸੀਂ ਮੀਡੀਆ ਦੇ ਵਿੱਚ ਗੱਲ ਕਰ ਰਹੇ ਹੋ ਕਿ ਅਫਵਾਹਾਂ ਨਾ ਫੈਲਾਓ। ਇਹ ਵਾਰ-ਵਾਰ ਬੇਨਤੀ ਕਰਦੇ ਆ ਵੀ ਦੁੱਖ ਕਿਤੇ ਨਾ ਕਿਤੇ ਹੁੰਦਾ।
ਕਈ ਨਾ ਮੇਰੇ ਵਰਗੇ ਮੂਰਖ ਬਹੁਤ ਦੁਨੀਆ ਦੁਨੀਆ ਇੱਥੇ, ਜਿਨ੍ਹਾਂ ਨੂੰ ਥੋੜ੍ਹੀ ਜਿਹੀ TRP ਲਈ, ਪੈਸਿਆਂ ਲਈ ਹੈ ਨਾ, ਕਿਸੇ ਦੇ ਦੁੱਖ ਦਾ ਮਜ਼ਾਕ ਬਣਾ ਦਿੰਦੇ ਆ। ਤੁਸੀਂ ਸੋਚ ਕੇ ਦੇਖੋ ਉਹਨਾਂ ਦੇ ਪਰਿਵਾਰ 'ਤੇ, ਉਹਨਾਂ ਦੇ ਚਾਹੁਣ ਵਾਲਿਆਂ 'ਤੇ, ਉਹਨਾਂ ਦੀ ਮਾਤਾ ਜੀ 'ਤੇ ਕੀ ਬੀਤ ਰਹੀ ਹੋਏਗੀ। ਅਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਪਲੀਜ਼ ਇੱਦਾਂ ਦੀਆਂ ਅਫਵਾਹ ਨਾ ਫੈਲਾਓ। ਅਤੇ ਸਾਡੀ ਸੇਵਾ ਲਗਾਤਾਰ ਚੱਲ ਰਹੀ ਹੈ ਡੇਰਾ ਬਾਬਾ ਨਾਨਕ ਏਰੀਏ ਦੇ ਵਿੱਚ, ਡੀਜ਼ਲ ਦੀ, ਟਰੈਕਟਰਾਂ ਦੀ। ਅਤੇ ਕੱਲ੍ਹ ਜਦੋਂ ਨਿਊਜ਼ ਦੇਖੀ, ਪਹਿਲਾਂ ਤਾਂ ਮੈਂ ਯਕੀਨ ਨਹੀਂ ਹੋਇਆ, ਮੈਂ ਕਿਹਾ ਅੱਜ ਕੱਲ੍ਹ ਅਫਵਾਹ ਵੀ ਫੈਲਾ ਦਿੰਦੇ ਆ ਲੋਕ। ਫਿਰ ਜਦੋਂ ਮੈਂ ਦੇਖਿਆ, ਪਹਿਲਾਂ ਯਕੀਨ ਨਹੀਂ ਹੋਇਆ, ਫਿਰ ਆਪਾਂ ਉੱਥੋਂ ਕੰਮ ਛੱਡ ਕੇ ਟੀਮ ਸਾਡੀ ਸੇਵਾ 'ਚ ਲੱਗੀ ਹੋਈ ਹੈ, ਦਰਬਾਰ ਸਾਹਿਬ ਅਰਦਾਸ ਆਏ ਹਾਂ ਕਰਕੇ ਅਤੇ ਹੁਣੇ ਪਹੁੰਚਿਆ ਮੈਂ। ਅਤੇ ਇੱਥੇ ਆ ਕੇ ਸੋਸ਼ਲ ਮੀਡੀਆ 'ਤੇ ਕੁਝ ਖਬਰਾਂ ਦੇਖੀਆਂ, AI ਨਾਲ ਐਡਿਟ ਕਰਕੇ RIP ਲਿਖ ਕੇ ਕੁਝ ਲੋਕੀ ਪਾ ਰਹੇ ਨੇ। ਅਤੇ ਫਿਰ ਮੈਂ ਵੀਡੀਓ ਦੇਖਿਆ, ਕਨਵਰ ਬਾਈ ਨਾਲ ਗੱਲ ਹੋਈ, ਉਹ ਕਹਿੰਦੇ ਵੀ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਅਤੇ ਉਹਨਾਂ ਲੋਕਾਂ ਦੇ ਮੈਨੂੰ ਤਰਸ ਆਉਂਦਾ ਯਾਰ, ਇੱਦਾਂ ਨਾ ਕਰੋ। ਅਤੇ ਬਾਕੀ ਆਪਾਂ ਅਰਦਾਸ ਕਰ ਰਹੇ ਹਾਂ ਸਾਰੇ, ਕਿਉਂਕਿ ਇੱਕ ਅੱਛਾ ਇਨਸਾਨ, ਵਧੀਆ ਲਾਈਵ ਗਵੱਈਆ, ਇਹ ਬੜੇ ਘੱਟ ਹੁੰਦੇ ਆ।
ਸਾਡੇ ਵਿੱਚ ਉਹ ਵੀ ਲੋਕ ਬਹੁਤ ਵੱਡੀ ਗਿਣਤੀ 'ਚ ਨੇ ਜਿਹੜੇ ਵਿਦੇਸ਼ਾਂ 'ਚ ਭਾਵੇਂ ਬੈਠੇ ਆ, ਕਾਮਨਾ ਕਰ ਰਹੇ ਆ ਕਿ ਜਲਦੀ ਸਾਡਾ ਵੀਰ ਹੈ ਮੁੜ ਉੱਠ ਖੜਾ ਹੋਵੇ, ਉਹਨੂੰ ਸਟੇਜਾਂ 'ਤੇ ਦੇਖੀਏ, ਬਾਈਕ ਰਾਈਡਿੰਗ ਕਰਦਿਆਂ ਹੋਇਆਂ ਵੇਖੀਏ। ਉਸ ਦੇ ਲਈ ਜਿਹੜੀਆਂ ਦੁਆਵਾਂ ਵੀ ਬਹੁਤ ਹੋ ਰਹੀਆਂ, ਪਰ ਉਹਨਾਂ ਦੀ ਇੱਕ ਫਿਕਰ ਵੀ ਹੈ ਕਿ ਸਾਨੂੰ ਸਹੀ ਚੀਜ਼ ਮਿਲਣੀ ਚਾਹੀਦੀ ਹੈ ਤੇ ਕਲਾਕਾਰਾਂ 'ਤੇ ਜਾਂ ਪਰਿਵਾਰ 'ਤੇ ਹੀ ਭਰੋਸਾ ਹੁਣ ਲੋਕਾਂ ਨੂੰ ਰਿਹਾ ਕਿ ਉਹੀ ਸਹੀ ਦੱਸ ਸਕਦੇ ਆ। ਤੁਹਾਨੂੰ ਹੁਣ ਅਪਡੇਟ ਕੀ ਮਿਲਿਆ ਅੰਦਰੋਂ?
ਅੰਦਰੋਂ ਮੈਨੂੰ ਇਹੀ ਅਪਡੇਟ ਮਿਲਿਆ ਵੀ ਜਿੱਦਾਂ ਦੀ ਅਫਵਾਹਾਂ ਫੈਲ ਰਹੀਆਂ ਨੇ, ਇੱਦਾਂ ਦੀ ਕੋਈ ਗੱਲਬਾਤ ਨਹੀਂ, ਹਜੇ ਉਹ ਠੀਕ ਕੰਡੀਸ਼ਨ ਦੇ ਵਿੱਚ ਨੇ ਔਰ ਸਰਵਾਈਵ ਕਰ ਰਹੇ ਨੇ। ਅਤੇ ਕੁਝ ਫੋਟੋਆਂ ਮੈਂ ਵੀ ਦੇਖੀਆਂ, ਮੈਂ ਦਿਲ ਬੜਾ ਦੁਖੀ ਹੋਇਆ, ਫਿਰ ਮੈਂ ਲਾਈਵ ਵੀ ਹੋਇਆ ਸੀ ਫੇਸਬੁੱਕ ਤੋਂ, ਹੁਣ ਦਰਬਾਰ ਸਾਹਿਬ ਤੋਂ ਆਉਂਦੇ ਆਉਂਦੇ ਦੀ ਗੱਲ ਹੈ। ਪਰ ਜਿਹਦੇ 'ਤੇ ਬੀਤਦੀ ਆ ਬਾਈ, ਉਹਨੂੰ ਪਤਾ ਲੱਗਦਾ।
ਜੀ।
ਦੂਜੀ ਗੱਲ ਹੈ, ਇੱਕ ਸਰਕਾਰਾਂ ਤੋਂ ਬੜਾ ਵੱਡਾ ਸ਼ਿਕਵਾ ਸਾਡਾ।
ਉਹ ਕਿਹੜੀ ਗੱਲ ਦਾ?
ਮੈਨੂੰ ਜਿੱਥੇ ਪਤਾ ਲੱਗਿਆ ਕਿ ਇਹ ਐਕਸੀਡੈਂਟ ਹੋਇਆ ਅਵਾਰਾ ਪਸ਼ੂਆਂ ਕਰਕੇ, ਹੈ ਨਾ, ਫਿਰ ਆਪਾਂ ਟੈਕਸ ਕਾਹਦੇ ਲਈ ਦੇ ਰਹੇ ਹਾਂ ਬਾਈ? ਡੀਜ਼ਲ ਪੈਟਰੋਲ 'ਤੇ ਟੈਕਸ ਹੈ, ਕਈ ਥਾਵਾਂ 'ਤੇ ਕਾਓ ਸੈਸ ਹੈ, ਸਪੈਸ਼ਲ ਅਵਾਰਾ ਪਸ਼ੂਆਂ ਦਾ ਟੈਕਸ ਹੈ, ਔਰ ਟੋਲ ਟੈਕਸ ਆਪਾਂ ਕਾਹਦੇ ਦੇ ਰਹੇ ਹਾਂ? ਅਤੇ ਮੈਂ ਤਾਂ ਇੱਦਾਂ ਚਾਹੁੰਦਾ ਕਿ ਇੱਦਾਂ ਦਾ ਕਾਨੂੰਨ ਹੋਣਾ ਚਾਹੀਦਾ, ਜਿਹੜੇ ਇਲਾਕੇ ਦੇ ਵਿੱਚ ਅਵਾਰਾ ਪਸ਼ੂਆਂ ਕਰਕੇ ਐਕਸੀਡੈਂਟ ਹੁੰਦਾ, ਉੱਥੋਂ ਦੇ ਪ੍ਰਸ਼ਾਸਨ 'ਤੇ, SDM 'ਤੇ, DC 'ਤੇ, ਚਾਹੇ MLA ਹੈ, ਪਰਚਾ ਦਰਜ ਹੋਣਾ ਚਾਹੀਦਾ, ਜੇਲ੍ਹ ਹੋਣੀ ਚਾਹੀਦੀ ਹੈ, ਤਾਂ ਜਾ ਕੇ ਠੱਲ ਪਏਗੀ ਇਹਨਾਂ ਚੀਜ਼ਾਂ ਨੂੰ। ਤੁਸੀਂ ਹਿਸਟਰੀ ਚੱਕ ਕੇ ਦੇਖੋ, ਇੰਨੇ ਲੋਕੀ ਵਰਲਡ ਵਾਰ 'ਚ ਨਹੀਂ ਮਰੇ ਜਿੰਨੇ ਐਕਸੀਡੈਂਟਾਂ 'ਚ ਅਤੇ ਅਵਾਰਾ ਪਸ਼ੂਆਂ ਕਰਕੇ ਮਰ ਰਹੇ ਆ। ਅਤੇ ਆਪਾਂ ਟੈਕਸ ਕਾਹਦੇ ਲਈ ਦੇ ਰਹੇ ਹਾਂ ਫਿਰ?
ਸਰਕਾਰਾਂ ਦੀਆਂ ਖੁਦ ਦੀਆਂ ਰਿਪੋਰਟਾਂ ਨੇ ਕਿ ਇੱਕ ਸਾਲ ਦੇ ਵਿੱਚ ਹਜ਼ਾਰਾਂ ਮੌਤਾਂ ਹੋ ਜਾਂਦੀਆਂ ਸੜਕੀ ਹਾਦਸਿਆਂ 'ਚ, ਉਹ ਵੀ ਅਵਾਰਾ ਪਸ਼ੂਆਂ ਦੇ ਕਰਕੇ ਜਿਹੜੇ ਹੁੰਦੇ ਆ।
ਹਾਂਜੀ, ਮੈਂ ਇਹੀ ਗੱਲ ਕਹਿ ਰਿਹਾ, ਇਹ ਬੜਾ ਸੀਰੀਅਸ ਮੁੱਦਾ ਹੈ ਵੀ ਆਪਾਂ ਟੈਕਸ ਕਾਹਦੇ ਲਈ ਦੇ ਰਹੇ ਹਾਂ। ਇਹਦੇ ਲਈ ਕਾਨੂੰਨ ਬਣਨਾ ਚਾਹੀਦਾ, ਸਾਨੂੰ ਸਾਰਿਆਂ ਨੂੰ ਪ੍ਰੋਟੈਸਟ ਕਰਨਾ ਚਾਹੀਦਾ ਹੈ। ਜਿਹੜੇ ਇਲਾਕੇ ਦੇ ਵਿੱਚ ਅਵਾਰਾ ਪਸ਼ੂਆਂ ਕਰਕੇ ਕੋਈ ਐਕਸੀਡੈਂਟ ਹੁੰਦਾ, ਕਿਸੇ ਦਾ ਨੁਕਸਾਨ ਹੁੰਦਾ, ਉਸ ਇਲਾਕੇ ਦੇ ਪ੍ਰਸ਼ਾਸਨ 'ਤੇ FIR ਹੋਣੀ ਚਾਹੀਦੀ ਹੈ।
ਜੀ, ਚਲੋ ਸਾਰੇ ਦੁਆਵਾਂ ਕਰ ਰਹੇ ਨੇ ਕਿ ਸਿਹਤਯਾਬ ਹੋ ਕੇ ਰਾਜਵੀਰ ਸਾਡੇ ਵਿੱਚ ਹੋਣ, ਖੜੇ ਹੋਣ, ਅਸੀਂ ਵੀ ਉਹਨਾਂ ਨਾਲ ਇਸ ਤਰ੍ਹਾਂ ਜਿਵੇਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਕਰੀਏ। ਜਦੋਂ ਤੁਸੀਂ ਉਹਨਾਂ ਨਾਲ ਵਿਚਰੇ ਹੋ, ਉਹਨਾਂ ਦੀਆਂ ਚੰਗੀਆਂ ਆਦਤਾਂ ਦੀ ਗੱਲ ਸਾਰੇ ਕਲਾਕਾਰ ਕਰ ਰਹੇ ਆ, ਤੁਹਾਨੂੰ Rajvir Jawanda ਦੀ ਚੰਗੀ ਆਦਤ ਕਿਹੜੀ ਲੱਗਦੀ ਹੈ ਜਿਹੜੀ ਦੂਜਿਆਂ ਨੂੰ ਵੀ ਪ੍ਰੇਰਨਾ ਦਿੰਦੀ ਹੈ?
ਦੋ ਤਿੰਨ ਚੀਜ਼ਾਂ ਨੇ। ਇੱਕ ਤਾਂ ਜਦੋਂ ਧਰਨਾ ਚੱਲ ਰਿਹਾ ਸੀ ਸਾਡਾ ਕੁੰਡਲੀ ਬਾਰਡਰ 'ਤੇ, ਮੇਰੇ ਨਾਲ ਆ ਕੇ ਕੰਵਰ ਗਰੇਵਾਲ ਬਾਈ, ਰਾਜਵੀਰ, ਹੈ ਨਾ, ਇਕੱਠੇ ਆਪਾਂ ਝਾੜੂ ਲਾਉਂਦੇ ਰਹੇ ਹਾਂ ਉੱਥੇ, ਲੰਗਰਾਂ ਦੀ ਸੇਵਾ ਕਰਦੇ ਰਹੇ ਹਾਂ ਲਗਾਤਾਰ ਜਾ ਜਾ ਕੇ ਇੱਕ ਸਾਲ।
ਹਾਂਜੀ, ਬਿਲਕੁਲ।
ਦੂਜੀ ਗੱਲ ਹੈ, ਜਦੋਂ ਇਹਨਾਂ ਦੇ ਫਾਦਰ ਸਾਹਿਬ ਐਕਸਪਾਇਰ ਹੋਏ ਹੈ, ਉਦੋਂ ਮੈਂ ਬਾਈ ਨਾਲ ਟਾਈਮ ਸਪੈਂਡ ਕੀਤਾ ਅਤੇ ਉਦੋਂ ਮੈਨੂੰ ਕਹਿੰਦਾ ਸੀ ਬਾਈ ਵੀ ਫਾਦਰ ਸਾਹਿਬ ਡਰਿੰਕ ਕਰਦੇ ਸੀ ਜ਼ਿਆਦਾ, ਅਤੇ ਮੈਂ ਡਿਸਾਈਡ ਕੀਤਾ ਕਿ ਮੈਂ ਕਦੇ ਹੱਥ ਨਹੀਂ ਲਾਊਂਗਾ ਦਾਰੂ ਨੂੰ। ਇਹ ਵੱਡੀ ਗੱਲ ਹੈ, ਯੂਥ ਲਈ ਵੀ ਵਧੀਆ ਮੈਸੇਜ ਹੈ, ਅਤੇ ਉਹ ਟੱਚ ਵੀ ਨਹੀਂ ਸੀ ਕਰਦਾ, ਆਪ ਵੀ ਨਹੀਂ ਸੀ ਕਰਦਾ। ਤੀਜੀ ਗੱਲ ਹੈ ਕਿ ਉਹਨਾਂ ਦੀ ਲਾਈਵ ਗਾਇਕੀ ਬੜੀ ਬਾਕਮਾਲ ਹੈ। ਜਦੋਂ ਮੈਂ ਉਸਤਾਦ ਕੁਲਦੀਪ ਮਾਣਕ ਸਾਹਿਬ ਦੇ ਚਰਨਾਂ 'ਚ ਕੁਛ ਟਾਈਮ ਰਿਹਾ, ਉਹ ਕਹਿੰਦੇ ਸੀ ਵੀ ਗਾਣਾ ਹਿੱਟ ਹੋਣਾ ਅਲੱਗ ਗੱਲ ਹੈ ਅਤੇ ਲਾਈਵ ਗਾਇਕੀ ਇੱਕ ਅਲੱਗ ਗੱਲ ਹੈ, ਅਤੇ ਇਹਨਾਂ ਦੀ ਲਾਈਵ ਗਾਇਕੀ ਚੋਂ ਜਿਹੜੇ ਟੋਪ 5-7 ਸਿੰਗਰ ਨੇ, ਉਹਨਾਂ ਚੋਂ ਇੱਕ ਹੈ ਭਰਾ ਸਾਡਾ।
ਚਲੋ ਅਸੀਂ ਉਮੀਦ ਕਰਦੇ ਹਾਂ ਜੀ ਜਲਦੀ ਸਾਡੇ 'ਚੋਂ ਹੋਣ ਤੇ ਅਸੀਂ ਸਿਹਤਯਾਬ ਉਹਨਾਂ ਨਾਲ ਵੀ ਤੁਹਾਡੇ ਵਾਂਗ ਗੱਲਾਂ ਹੱਸ ਖੇਡ ਕੇ ਕਰੀਏ, ਸਾਂਝ ਦੀ ਕੋਈ ਖਬਰ ਪਾਈਏ ਸੁੱਖ ਸਾਂਦ ਦੀ। ਬਹੁਤ ਸ਼ੁਕਰੀਆ ਜੀ।
Thank you, thank you so much.
Resham Anmol ਜਿਨ੍ਹਾਂ ਨੇ ਗੱਲ ਕੀਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਅਫਵਾਹ ਵਿੱਚ ਜਾਣ ਤੋਂ ਪਹਿਲਾਂ ਸਟੀਕ ਜਾਣਕਾਰੀ ਜਾਂ ਤਾਂ ਹਸਪਤਾਲ ਵੱਲੋਂ ਦਿੱਤੀ ਜਾਂਦੀ ਹੈ, ਉਸ 'ਤੇ ਯਕੀਨ ਕੀਤਾ ਜਾਵੇ। ਅਸੀਂ ਵੀ ਇਹੀ ਬੇਨਤੀ ਕਰਦੇ ਹਾਂ, ਸਾਡੀ ਵੀ ਕੋਸ਼ਿਸ਼ ਹੈ ਕਿ ਬਿਲਕੁਲ ਸਹੀ ਜਾਣਕਾਰੀ ਹੀ ਤੁਹਾਡੇ ਤੱਕ ਪਹੁੰਚਾਈ ਜਾਵੇ।
ਫਾਲਤੂ ਦੀ ਕੋਈ ਵੀ ਗੱਲ ਜਿਹੜੀ ਇਧਰੋਂ ਉਧਰੋਂ ਉੱਡ ਕੇ ਆ ਰਹੀ ਹੈ। ਪਰਿਵਾਰ ਜਦੋਂ ਰਾਤ ਅਸੀਂ ਗੱਲ ਕਰ ਰਹੇ ਸੀ, ਹਸਪਤਾਲ ਖੜੇ ਸੀ, ਤਾਂ ਤਕਰੀਬਨ 12:30 ਵਜੇ ਦਾ ਸਮਾਂ ਸੀ ਤੇ ਸਾਡੇ ਕੋਲ ਪਰਿਵਾਰਕ ਮੈਂਬਰ ਆਉਂਦੇ ਨੇ। ਉਹ ਕਹਿੰਦੇ ਨੇ ਕਿ ਇੱਥੇ ਕੁਝ ਲੋਕ ਆਪਣੇ ਫੇਮ ਦੀ ਖਾਤਰ ਰਾਜਵੀਰ ਜਵੰਦਾ ਦਾ ਨਜ਼ਦੀਕੀ ਦੱਸ ਰਹੇ ਨੇ, ਕੋਈ ਰਿਸ਼ਤੇਦਾਰੀ ਦੱਸ ਰਹੇ ਨੇ, ਕੋਈ ਦੋਸਤੀ ਦੱਸ ਰਹੇ ਨੇ, ਆਪਣੇ ਕੋਲੋਂ ਵੀ ਗੱਲਾਂ ਬਣਾ ਬਣਾ ਕੇ ਮੀਡੀਆ ਦੇ ਸਾਹਮਣੇ, ਕਿਉਂਕਿ ਮੀਡੀਆ ਦੇ ਕੋਲ ਕਵਰ ਕਰਦੇ ਆ ਪਤਾ ਨਹੀਂ ਲੱਗਦਾ ਕੌਣ ਪਰਿਵਾਰਕ ਮੈਂਬਰ ਹੈ, ਕੌਣ ਰਿਸ਼ਤੇਦਾਰ ਹੈ, ਕੌਣ ਦੋਸਤ ਹੈ। ਜੇਕਰ ਇਸ ਤਰ੍ਹਾਂ ਦੀ ਕੋਈ ਗੱਲ ਹਰਕਤ ਕਰ ਰਿਹਾ ਤਾਂ ਉਸ ਨੂੰ ਵੀ ਬਾਜ ਆਉਣਾ ਚਾਹੀਦਾ। ਪਰ ਪਰਿਵਾਰਕ ਮੈਂਬਰ ਪਹਿਲਾਂ ਹੀ ਬੜੇ ਦੁਖੀ ਨੇ, ਉਹਨਾਂ ਨੂੰ ਹੋਰ ਦੁੱਖ ਨਾ ਪਹੁੰਚਾਇਆ ਜਾਵੇ ਇਸ ਔਖੀ ਘੜੀ ਦੇ ਵਿੱਚ। ਪਰ ਬਹੁਤ ਸਾਰੇ ਲੋਕ ਉਹ ਵੀ ਨੇ ਜਿਹੜੇ ਸਹੀ ਜਾਣਕਾਰੀ ਵੀ ਲੈਣਾ ਚਾਹੁੰਦੇ ਨੇ ਔਰ ਸਿਰਫ ਉਹਨਾਂ ਦੀ ਕਾਮਨਾ ਇੱਕੋ ਹੀ ਹੈ ਕਿ ਰਾਜਵੀਰ ਜਵੰਦਾ ਸਾਡੇ ਵਿਚਕਾਰ ਖੜੇ ਹੋਣ, ਜਲਦੀ ਤੋਂ ਜਲਦੀ ਸਿਹਤਯਾਬ ਹੋਣ। ਅਸੀਂ ਵੀ ਇਹੀ ਕਾਮਨਾ ਕਰਦੇ ਹਾਂ। ਜਦੋਂ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਉਹ ਵੀ ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।